ਬੱਚਿਆਂ ਦੀ ਹਰ ਬਿਮਾਰੀ ਦੇ ਇਲਾਜ ਵਿੱਚ ਮਾਹਿਰ ਡਾਕਟਰ ਨਰੇਸ਼ ਗਰੋਵਰ ਹਸਪਤਾਲ ਮਜੀਠਾ ਰੋਡ ਇੱਕ ਨਾਮਵਰ ਹਸਪਤਾਲ ਹੈ। ਜ਼ਿਕਰਯੋਗ ਹੈ ਕਿ ਹਸਪਤਾਲ ਦੇ ਮੈਨੇਜਿੰਗ ਡਾਇਰੈਕਟਰ ਅਤੇ ਬੱਚਿਆਂ ਦੇ ਰੋਗਾਂ ਦੇ ਇਲਾਜ ਲਈ ਮਾਹਿਰ ਡਾਕਟਰ ਨਰੇਸ਼ ਗਰੋਵਰ ਦੀ ਯੋਗ ਅਗਵਾਈ ਹੇਠ ਇਹ ਹਸਪਤਾਲ ਪਿਛਲੇ 30 ਸਾਲਾਂ ਤੋਂ ਗੁਰੂ ਨਗਰੀ ਵਿੱਚ ਆਪਣੀਆਂ ਬਿਹਤਰ ਸੇਵਾਵਾਂ ਦੇ ਰਿਹਾ ਹੈ। ਇਸ ਮੌਕੇ ਡਾਕਟਰ ਨਰੇਸ਼ ਗਰੋਵਰ ਨੇ ਸਾਡੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦੇ ਹਸਪਤਾਲ ਵਿੱਚ ਹਰ ਤਰ੍ਹਾਂ ਦੀ ਬਿਮਾਰੀ ਦੇ ਇਲਾਜ ਲਈ ਬੱਚੇ ਅੰਮ੍ਰਿਤਸਰ ਤੋਂ ਇਲਾਵਾ ਪੰਜਾਬ ਦੇ ਕਈ ਸ਼ਹਿਰਾਂ ਤੋਂ ਵੀ ਇੱਥੇ ਆਉਂਦੇ ਹਨ। ਇਸ ਮੌਕੇ ਉਹਨਾਂ ਕਿਹਾ ਕਿ ਬਰਸਾਤ ਦੇ ਮੌਸਮ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਬੱਚਿਆਂ ਨੂੰ ਹੋ ਸਕਦੀਆਂ ਹਨ, ਜਿਸ ਨਾਲ ਬੱਚਿਆਂ ਨੂੰ ਉਲਟੀਆਂ ਅਤੇ ਦਸਤ ਦੀ ਸ਼ਿਕਾਇਤ ਹੋ ਜਾਂਦੀ ਹੈ। ਉਹਨਾਂ ਕਿਹਾ ਕਿ ਅੱਜ ਕੱਲ੍ਹ ਬੱਚੇ ਜੰਕ ਫੂਡ ਖਾਣਾ ਜ਼ਿਆਦਾ ਪਸੰਦ ਕਰਦੇ ਹਨ, ਜਿਸ ਨੂੰ ਖਾਣ ਨਾਲ ਬੱਚਿਆਂ ਵਿੱਚ ਪੇਟ ਦੀਆਂ ਬਿਮਾਰੀਆਂ ਵੱਧ ਜਾਂਦੀਆਂ ਹਨ ਅਤੇ ਬੱਚੇ ਕਬਜ਼ ਦਾ ਸ਼ਿਕਾਰ ਹੋ ਜਾਂਦੇ ਹਨ ਅਤੇ ਉਹਨਾਂ ਨੂੰ ਪੇਟ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਹੈ ਅਤੇ ਜ਼ਿਆਦਾ ਕਬਜ਼ ਹੋਣ ਨਾਲ ਪੇਟ ਵਿੱਚ ਇਨਫੈਕਸ਼ਨ ਹੋਣ ਕਾਰਨ ਬੱਚਿਆਂ ਨੂੰ ਸ਼ੌਚ ਦੌਰਾਨ ਖੂਨ ਆਉਣਾ ਸ਼ੁਰੂ ਹੋ ਜਾਂਦਾ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਹਸਪਤਾਲ ਵਿੱਚ ਨਾ ਸਿਰਫ ਨਵ ਜਨਮੇ ਬੱਚੇ ਬਲਕਿ ਛੋਟੇ ਅਤੇ ਵੱਡੇ ਬੱਚਿਆਂ ਦੀ ਵੀ ਹਰ ਤਰ੍ਹਾਂ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਇਸ ਮੌਕੇ ਹਸਪਤਾਲ ਦੇ ਨਿਊਟ੍ਰੀਸ਼ਨ ਅਤੇ ਵੈਲਨੈਸ ਐਕਸਪਰਟ ਡਾਕਟਰ ਤਾਨੀਆ ਗਰੋਵਰ ਵੀ ਬੱਚਿਆਂ ਦੇ ਖਾਣ-ਪਾਨ ਅਤੇ ਡਾਈਟ ਬਾਰੇ ਬੱਚਿਆਂ ਦੇ ਮਾਤਾ-ਪਿਤਾ ਨੂੰ ਜਾਗਰੂਕ ਕਰਨ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹਨ। ਡਾਕਟਰ ਤਾਨੀਆ ਗਰੋਵਰ ਨੇ ਇਸ ਬਾਰੇ ਜਾਣਕਾਰੀ ਦਿੰਦੇ ਦੱਸਿਆ ਕਿ ਹਸਪਤਾਲ ਵਿੱਚ ਬੱਚਿਆਂ ਦੇ ਇਲਾਜ ਦੌਰਾਨ ਉਹਨਾਂ ਦੇ ਵਿਕਾਸ ਅਤੇ ਖੁਰਾਕ ਤੇ ਖਾਸ ਧਿਆਨ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਬੱਚਿਆਂ ਦੇ ਵਿਕਾਸ ਲਈ ਸ਼ੁਰੂ ਤੋਂ ਹੀ ਮਾਵਾਂ ਨੂੰ ਉਹਨਾਂ ਦੀ ਖੁਰਾਕ ਤੇ ਧਿਆਨ ਦੇਣਾ, ਜਿਵੇਂ ਨਵ ਜਨਮੇ ਬੱਚੇ ਨੂੰ ਮਾਂ ਦਾ ਆਪਣੇ ਬੱਚੇ ਨੂੰ ਦੁੱਧ ਪਿਲਾਉਣਾ ਬਹੁਤ ਜ਼ਰੂਰੀ ਹੁੰਦਾ ਹੈ, ਜਿਸ ਨਾਲ ਬੱਚੇ ਨੂੰ ਅੱਗੇ ਜਾ ਕੇ ਬਿਮਾਰੀਆਂ ਨਾਲ ਲੜਨ ਦੀ ਸਰੀਰਕ ਤਾਕਤ ਮਿਲਦੀ ਹੈ। ਉਹਨਾਂ ਕਿਹਾ ਕਿ ਬੱਚਿਆਂ ਨੂੰ ਚਿਪਸ, ਕੋਲਡ ਡਰਿੰਕਸ, ਮੈਗੀ ਅਤੇ ਮੈਦੇ ਵਾਲੇ ਖਾਣੇ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਅਤੇ ਫਲ ਫਰੂਟ ਅਤੇ ਘਰ ਦਾ ਬਣਿਆ ਹੋਇਆ ਹੈਲਦੀ ਖਾਣਾ ਦੇਣਾ ਬਹੁਤ ਜ਼ਰੂਰੀ ਹੈ, ਜਿਸ ਨਾਲ ਬੱਚਿਆਂ ਦਾ ਵਿਕਾਸ ਬਹੁਤ ਵਧੀਆ ਹੁੰਦਾ ਹੈ। ਇਸ ਮੌਕੇ ਹਸਪਤਾਲ ਵਿੱਚ ਆਪਣੇ ਬੱਚਿਆਂ ਦਾ ਇਲਾਜ ਕਰਵਾਉਣ ਆਏ ਲੋਕਾਂ ਨੇ ਕਿਹਾ ਕਿ ਉਹਨਾਂ ਦਾ ਇਸ ਹਸਪਤਾਲ ਦੇ ਡਾਕਟਰਾਂ ਵੱਲੋਂ ਕੀਤੇ ਜਾਂਦੇ ਇਲਾਜ ਵਿੱਚ ਪੂਰਾ ਭਰੋਸਾ ਹੈ। ਇਸ ਹਸਪਤਾਲ ਵਿੱਚ ਆਏ ਕੁਝ ਲੋਕਾਂ ਨੇ ਕਿਹਾ ਕਿ ਉਹ ਹਮੇਸ਼ਾ ਹੀ ਆਪਣੇ ਬੱਚਿਆਂ ਦੀ ਬਿਮਾਰੀ ਦੇ ਇਲਾਜ ਲਈ ਡਾਕਟਰ ਨਰੇਸ਼ ਗਰੋਵਰ ਹਸਪਤਾਲ ਆਉਂਦੇ ਰਹੇ ਹਨ ਅਤੇ ਹੁਣ ਉਹ ਆਪਣੇ ਦੋਹਤਿਆਂ ਪੋਤਿਆਂ ਦੇ ਇਲਾਜ ਲਈ ਵੀ ਇਸੇ ਹਸਪਤਾਲ ਵਿੱਚ ਆਉਂਦੇ ਹਨ, ਕਿਉਂਕਿ ਇੱਥੇ ਮਾਹਿਰ ਡਾਕਟਰਾਂ ਵੱਲੋਂ ਬੱਚਿਆਂ ਦੀ ਹਰ ਬਿਮਾਰੀ ਦਾ ਬਹੁਤ ਸਫਲ ਇਲਾਜ ਕੀਤਾ ਜਾਂਦਾ ਹੈ। ਜ਼ਿਕਰਯੋਗ ਹੈ ਕਿ ਡਾਕਟਰ ਨਰੇਸ਼ ਗਰੋਵਰ ਹਸਪਤਾਲ ਵੱਲੋਂ ਜ਼ਰੂਰਤਮੰਦ ਅਤੇ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਇਲਾਜ ਲਈ ਵੀ ਪੂਰੀ ਮਦਦ ਕੀਤੀ ਜਾਂਦੀ ਹੈ ਅਤੇ ਕਿਸੇ ਵੀ ਭੇਦਭਾਵ ਤੋਂ ਬਿਨਾਂ ਉਹਨਾਂ ਨੂੰ ਹਸਪਤਾਲ ਵਿੱਚ ਸਾਰੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਂਦੀਆਂ ਹਨ।
ਦੇਖੋ, ਜਿਹੜਾ ਬਰਸਾਤ ਦਾ ਮੌਸਮ ਹੈ ਨਾ, ਇਹਦੇ ਵਿੱਚ ਕੀ ਹੁੰਦਾ ਕਿ ਟੈਂਪਰੇਚਰ ਵੱਧ ਜਾਂਦਾ ਜਦੋਂ, ਬੜਾ ਹਿਊਮਸ ਹੋ ਜਾਂਦਾ ਔਰ ਉਹਦੇ 'ਚ ਕੀ ਹੁੰਦਾ, ਜਿਹੜੇ ਬੈਕਟੀਰੀਆ, ਵਾਇਰਸ ਨੇ ਜਾਂ ਆਪਣੇ ਇਨਫੈਕਸ਼ਨ ਕਾਜ਼ ਕਰਨ ਵਾਲੀਆਂ ਚੀਜ਼ਾਂ ਨੇ, ਉਹ ਜਿਹੜੀਆਂ ਜ਼ਿਆਦਾ ਵਧਣੀਆਂ ਸ਼ੁਰੂ ਹੋ ਜਾਂਦੀਆਂ। ਉਹਦੇ ਨਾਲ ਬੱਚਿਆਂ ਦੇ ਵਿੱਚ ਬੁਖਾਰ ਹੋਣਾ ਜਾਂ ਇਨਫੈਕਸ਼ਨ ਹੋਣਾ ਬੜਾ ਕਾਮਨ ਜਿਹੀ ਗੱਲ ਬਣ ਜਾਂਦੀ ਹੈ।
ਤੇ ਇਸ ਤੋਂ ਥੋੜ੍ਹੀ ਦੇਰ ਬਾਅਦ, ਯਾਨੀ ਕਿ ਕੁਝ ਦਿਨਾਂ ਬਾਅਦ ਬੱਚਿਆਂ ਨੂੰ ਟਾਈਫਾਇਡ ਹੋਣ ਦਾ ਖਤਰਾ ਵੱਧ ਜਾਂਦਾ ਹੈ। ਫਿਰ ਈਵਨ ਡੇਂਗੂ ਦੇ ਕੇਸਿਸ ਵੀ ਆਉਣੇ ਸ਼ੁਰੂ ਹੋ ਜਾਂਦੇ ਨੇ ਜਦੋਂ ਮਾਸਕੀਟੋ ਬਾਈਟਸ ਵੱਧ ਜਾਂਦੀਆਂ। ਕੁਝ ਬੱਚਿਆਂ ਦੇ ਖਾਣ ਪੀਣ ਦੇ ਨਾਲ ਵੀ ਇਹਦਾ ਲਿੰਕ ਹੁੰਦਾ ਹੈ। ਉਹਨੂੰ ਮੈਂ ਜ਼ਰੂਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਕੱਲ੍ਹ ਕੀ ਹੈ ਕਿ ਬੱਚੇ ਜਿਹੜੇ ਨੇ ਉਹ, ਕਈ ਬੱਚੇ ਤਾਂ ਦੁੱਧ ਬਹੁਤ ਜ਼ਿਆਦਾ ਪੀਂਦੇ ਨੇ। ਪੰਜਾਬ ਦੇ ਵਿੱਚ ਬੜਾ ਚਲਨ ਹੈ ਕਿ ਦੁੱਧ ਪਿਲਾਈ ਜਾਓ ਜ਼ਿਆਦਾ। ਦੁੱਧ ਪਿਲਾਉਣ ਨਾਲ ਕੀ ਨੁਕਸਾਨ ਹੁੰਦਾ ਹੈ? ਇੱਕ ਤੇ ਬੱਚੇ ਦਾ ਖੂਨ ਜਿਹੜਾ ਉਹ ਘਟਦਾ, HB ਸਗੋਂ ਵੱਧਦਾ ਨਹੀਂ, ਘਟਦਾ, ਠੀਕ ਹੈ। ਉਹਦਾ ਬੱਚੇ ਆਮ ਤੌਰ 'ਤੇ ਐਨੀਮਿਕ ਹੋ ਜਾਂਦੇ ਨੇ, ਉਹਨਾਂ ਦਾ ਖੂਨ 8, 9, 10 ਗ੍ਰਾਮ ਰਹਿ ਜਾਂਦਾ ਹੈ। ਇਸ ਤੋਂ ਇਲਾਵਾ ਉਹਨਾਂ ਦੇ ਪੇਟ ਦੇ ਵਿੱਚ ਵੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਇਕੱਲਾ ਦੁੱਧ ਜੇ ਬੱਚਾ ਪੀਂਦਾ ਰਹੇਗਾ, ਹੋਰ ਕੁਛ ਨਹੀਂ ਖਾਏਗਾ, ਤੇ ਉਹਦੇ ਵਿੱਚ ਕੀ ਹੈ, ਕਬਜ਼ ਹੋ ਜਾਣੀ ਹੈ। ਕਬਜ਼ ਹੋਣ ਨਾਲ ਪੇਟ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਹੋ ਜਾਂਦੀਆਂ। ਉਹਦੇ ਕਈ ਬੱਚਿਆਂ ਦੇ ਤਾਂ ਪੋਟੀ ਦੇ ਵਿੱਚ ਬਲੱਡ ਆਉਣ ਲੱਗ ਜਾਂਦਾ, ਇੰਨੀ ਸਖਤ ਪੋਟੀ ਹੋ ਜਾਂਦੀ ਹੈ। ਕਈ ਬੱਚਿਆਂ ਦੀ ਭੁੱਖ ਘੱਟ ਜਾਂਦੀ ਹੈ, ਕਈ ਬੱਚਿਆਂ ਨੂੰ ਜਿਹੜਾ ਉਲਟੀਆਂ ਆਉਣ ਲੱਗ ਜਾਂਦੀਆਂ, ਹਰੀਆਂ ਜਾਂ ਪੀਲੀਆਂ। ਜਿਸ ਤਰ੍ਹਾਂ ਸਾਡੇ ਕੋਲ ਕਈ ਬੱਚੇ ਆਉਂਦੇ ਨੇ, ਉਹਨਾਂ ਨੂੰ ਉਲਟੀਆਂ ਆ ਰਹੀਆਂ ਹੁੰਦੀਆਂ, ਭੁੱਖ ਬਿਲਕੁਲ ਨਹੀਂ ਲੱਗ ਰਹੀ ਹੁੰਦੀ। ਉਹ ਵੀ ਇੱਕ ਕਾਰਨ ਕਬਜ਼ ਹੈ। ਕਬਜ਼ ਨਾਲ ਕੀ ਹੁੰਦਾ, ਪੇਟ ਦੀ ਸਾਰੀ ਜਿਹੜੀ ਫੂਡ ਪਾਈਪ ਹੈ ਬਲੌਕ ਹੋ ਜਾਂਦੀ ਕਈ ਵਾਰੀ, ਇੰਨੀ ਕੁ ਜ਼ਿਆਦਾ ਕਬਜ਼ ਹੋ ਜਾਂਦੀ। ਤੇ ਕੁਝ ਬੱਚੇ ਤਾਂ ਇਸ ਤਰ੍ਹਾਂ ਦੇ ਆਉਂਦੇ ਜਿਨ੍ਹਾਂ ਦੇ ਵਿੱਚ ਅੰਤੜੀਆਂ ਦੇ ਵਿੱਚ ਸੂਜਨ ਆ ਜਾਂਦੀ ਹੈ ਤੇ ਈਵਨ ਉਹਨਾਂ ਦੀ ਪੋਟੀ ਦੇ ਵਿੱਚ ਬਲੱਡ ਜਿਹੜਾ ਉਹ, ਪੇਟ 'ਚ ਦਰਦ, ਬਲੱਡ, ਅੰਤੜੀਆਂ ਸੋਜ, ਇਸ ਤਰ੍ਹਾਂ ਦੀ ਪ੍ਰੋਬਲਮ ਵੀ ਹੋ ਜਾਂਦੀ ਹੈ, ਜਿਹਨੂੰ ਅਸੀਂ ਡਿਸਬਾਇਓਸਿਸ ਕਹਿੰਦੇ ਹਾਂ। ਡਿਸਬਾਇਓਸਿਸ ਦਾ ਮਤਲਬ ਹੈ ਜਿਹੜੇ ਸਾਡੀ ਫੂਡ ਪਾਈਪ 'ਚ ਹੈਲਦੀ ਬੈਕਟੀਰੀਆ ਸੀਗੇ, ਉਹ ਜਿਹੜੇ ਨਾ ਖਤਮ ਹੋ ਗਏ, ਉਹਦੀ ਜਗ੍ਹਾ ਜਿਹੜੇ ਬਿਮਾਰੀ ਪੈਦਾ ਕਰਨ ਵਾਲੇ ਕੀਟਾਣੂ ਨੇ, ਬੈਕਟੀਰੀਆ ਨੇ, ਉਹ ਪੈਦਾ ਹੋ ਗਏ। ਉਹਨੂੰ ਅਸੀਂ ਡਿਸਬਾਇਓਸਿਸ ਕਹਿੰਦੇ ਹਾਂ। ਉਹਦੇ ਨਾਲ ਬੱਚਿਆਂ ਨੂੰ ਕਾਫੀ ਨੁਕਸਾਨ ਹੁੰਦਾ। ਔਰ ਸਾਡੀ ਜਿਹੜੀ ਮੇਰੀ ਬਿਟੀਆ ਹੈ ਤਾਨਿਆ, ਉਹ ਇਹਨਾਂ ਬੱਚਿਆਂ ਨੂੰ ਬਹੁਤ ਅੱਛਾ ਟਰੀਟਮੈਂਟ ਕਰਦੇ ਨੇ। ਉਹ ਦੱਸਣਗੇ ਤੁਹਾਨੂੰ ਕਿ ਇਹਨਾਂ ਬੱਚਿਆਂ ਨੂੰ ਕਿਸ ਤਰ੍ਹਾਂ ਆਪਾਂ ਕੀ ਖਾਣ ਪੀਣ ਲਈ ਦਿਆਂਗੇ ਤਾਂ ਕਿ ਉਹ ਬੱਚੇ ਹੈਲਦੀ ਰਹਿਣ। ਦੇਖੋ, ਇਸ ਮੌਸਮ ਦੇ ਵਿੱਚ ਕੀ ਹੁੰਦਾ, ਪਸੀਨਾ ਬਹੁਤ ਆਉਂਦਾ। ਸੋ ਮੈਂ ਇਹ ਹਦਾਇਤ ਦਿਆਂਗਾ ਪੇਰੈਂਟਸ ਨੂੰ ਕਿ ਜਦੋਂ ਪਸੀਨਾ ਜ਼ਿਆਦਾ ਆਉਂਦਾ ਹੈ, ਬੱਚਿਆਂ ਨੂੰ ਪਾਣੀ ਵੀ ਜ਼ਿਆਦਾ ਪਿਲਾਓ। ਕੋਲਡ ਡਰਿੰਕਸ ਜਾਂ ਜਿਹੜੇ ਬਾਜ਼ਾਰ ਦੇ ਪੈਕਡ ਜੂਸਿਸ ਆ, ਉਹ ਨਾ ਦਿਓ। ਤਲੀਆਂ ਚੀਜ਼ਾਂ ਖਾਣ ਲਈ ਨਾ ਦਿਓ। ਜੰਕ ਫੂਡ ਨਾ ਦਿਓ, ਠੀਕ ਹੈ। ਜੇ ਅਸੀਂ ਬੱਚਿਆਂ ਨੂੰ ਹੈਲਦੀ ਖਿਲਾਣਾ ਹੈ ਤੇ ਲੱਸੀ ਪਿਲਾਓ ਉਹਨਾਂ ਨੂੰ, ਸ਼ਿਕੰਜਵੀ ਪਿਲਾਓ, ਨਾਰੀਅਲ ਪਾਣੀ ਪਿਲਾਓ, ਜਲਜੀਰਾ ਪਿਲਾ ਦਿਓ, ਠੀਕ ਹੈ, ਸਾਦਾ ਪਾਣੀ ਵੀ ਪਿਲਾਓ। ਸੋ ਇਹ ਚੀਜ਼ਾਂ ਹੈਲਦੀ ਨੇ। ਦੁੱਧ ਦੇ ਸਕਦੇ ਹੋ ਬੱਚਿਆਂ ਨੂੰ, ਆਪਾਂ ਸ਼ੇਕ ਬਣਾ ਕੇ ਦੇ ਸਕਦੇ ਹਾਂ, ਕਿਸੇ ਤਰ੍ਹਾਂ ਦਾ ਵੀ ਸ਼ੇਕ ਹੈ, ਫਰੂਟ ਸ਼ੇਕਸ ਹੈ, ਮੈਂਗੋ ਸ਼ੇਕਸ ਹੈ, ਇਹ ਦੇ ਸਕਦੇ ਹੋ। ਪਰ ਇਹ ਧਿਆਨ ਰੱਖੋ, ਜੇ ਬੱਚੇ ਨੂੰ ਪਿਆਸ ਲੱਗ ਰਹੀ ਹੈ, ਉਹਨੂੰ ਵੱਧ ਤੋਂ ਵੱਧ ਜਿਹੜਾ ਪਾਣੀ ਦੀ ਮਾਤਰਾ, ਪਾਣੀ ਵਾਲੀਆਂ ਚੀਜ਼ਾਂ, ਪਾਣੀ ਵਾਲੇ ਫਰੂਟ ਵੀ ਨੇ ਆਪਣਾ, ਜਿਸ ਤਰ੍ਹਾਂ ਆਪਣਾ ਕੀ ਤਰਬੂਜ ਹੈ, ਜੇ ਅੱਛਾ ਅਸੀਂ ਘਰ ਕੱਟ ਕੇ ਦੇ ਰਹੇ ਹਾਂ, ਫਿਰ ਉਹ 'ਚ ਕੋਈ ਪ੍ਰੋਬਲਮ ਨਹੀਂ ਹੈ।
ਬਾਜ਼ਾਰੋਂ ਜੇ ਆਪਾਂ ਦੇ ਰਹੇ ਹਾਂ, ਜਿੱਥੇ ਮੱਖੀਆਂ ਬੈਠੀਆਂ, ਉਹ ਚੀਜ਼ਾਂ ਨਹੀਂ ਦੇਣੀਆਂ ਆਪਾਂ, ਲੇਕਿਨ ਘਰ ਦਾ ਖਾਣਾ ਜ਼ਰੂਰ ਦੇਣਾ ਹੈ। ਬਾਜ਼ਾਰ ਦੀਆਂ ਚੀਜ਼ਾਂ, ਗੋਲ ਗੱਪੇ, ਚਾਟ ਜਿਹੜੇ, ਉਹਨਾਂ 'ਚ ਵੀ ਇਨਫੈਕਸ਼ਨ ਹੋਣ ਦਾ ਖਤਰਾ ਹੈ। ਚਾਟ ਵਗੈਰਾ 'ਚੋਂ, ਉਹ 'ਚ ਚਟਨੀਆਂ ਜਿਹੜੀਆਂ ਨੇ, ਉਹ ਗਰਮੀਆਂ 'ਚ ਜਲਦੀ ਖਰਾਬ ਹੁੰਦੀਆਂ, ਉਹ 'ਚੋਂ ਟਾਈਫਾਇਡ ਹੋਣ ਦਾ ਖਤਰਾ ਹੈ। ਫਿਰ ਪਾਣੀ ਸਾਫ਼ ਪੀਣਾ ਬੜਾ ਜ਼ਰੂਰੀ ਹੈ। ਜਿਹੜਾ ਫਿਲਟਰਡ ਵਾਟਰ ਹੈ, ਯੂਵੀ ਨਾਲ ਟਰੀਟਡ ਵਾਟਰ ਹੈ, ਉਹ ਦੇਣਾ ਚਾਹੀਦਾ ਹੈ, ਕਿਉਂਕਿ ਜਿਹੜੇ ਬਰਸਾਤੀ ਮੌਸਮ 'ਚ ਪਾਣੀ ਦੇ ਵਿੱਚ ਵੀ ਇਨਫੈਕਸ਼ਨ ਜ਼ਿਆਦਾ ਹੋ ਜਾਂਦੀ।
मैं आपको बताना चाहूँगी कि मैं बेसिकली क्या हैंडल करती हूँ यहाँ पे। ये बच्चों का अस्पताल है, ठीक है। हम सबसे ज़्यादा फोकस करते हैं बच्चों के ग्रोथ एंड डेवलपमेंट पे। उसमें सबसे बड़ा रोल होता है बच्चों की खुराक का। और खुराक हम अक्सर भूल जाते हैं कि सबसे पहले बच्चे के पैदा होते ही पहले घंटे में ही शुरू हो जाती है। पहले घंटे में बच्चे का माँ का दूध पीना बहुत ज़रूरी है, जिसको हम बोलते हैं golden hour of breast feeding। वहाँ से बच्चे की आगे जाकर कोई बीमारी होगी कि नहीं, कितनी होगी, ये सब डिपेंड करता है। बच्चे के हड्डियाँ में कमज़ोरी आना या डेंटल कैरीज़, जिसको हम दांत में कीड़ा कीड़ा लगना कहते हैं, या फिर sudden infant death syndrome, SIDS syndrome कहते हैं, ये सब हम प्रिवेंट कर सकते हैं, ये सब हम डिले कर सकते हैं, अगर बच्चे को सही समय पे माँ का दूध दिया जाए। तो माँ के दूध सही से आने के लिए माँ का खाना पीना, उनका पानी कितना पीना है उन्होंने, उनका स्ट्रेस फैक्टर कितना है, उनका स्लीप प्रॉपर होनी चाहिए, वो सारा कुछ मैं बताती हूँ, वो सारा कुछ का कंसल्ट मैं करती हूँ। अक्सर जो न्यू मदर्स होती हैं, जो फर्स्ट टाइम मदर्स होती हैं, उनको ये नहीं पता होता है कि बच्चे को ढंग से फीड कैसे कराना है, क्या पोजीशन होनी चाहिए, किस तरह से बच्चे को लैच करवाना है, या बच्चे का स्लीप रूटीन, स्लीप साइकिल कैसा होता है, फीडिंग पैटर्न कैसा होता है, कितने समय पे बच्चे को दूध पिलाना चाहिए, बच्चे का पहली बार नहलाना कैसे चाहिए, ठीक है, ये सब के लिए मैं गाइडेंस देती हूँ। ये मदर के लिए बहुत ज़रूरी है, उनको पता होना चाहिए कि बच्चे की ग्रोथ एंड डेवलपमेंट पे हर स्टेज पे क्या करना ज़रूरी है। जैसे जैसे बच्चा बड़ा होता जाता है, उसको पैकेज्ड प्रोसेस्ड फूड, जो आम तौर से चिप्स है, मैगी है, मैदे वाले खाने हैं, उसका एक्सपोजर होता रहता है। वो चीज़ बच्चे के लिए बहुत हानिकारक है, बहुत तंग करती है, उसको कब्ज़ हो सकती है और बीमारियां लग सकती है, ओबेसिटी हो सकती है, जो बड़े होते होते बीमारियों में कन्वर्ट हो जाती है, जैसे हाई बीपी रहना, हाई शुगर रहना। तो उससे पहले ही बचाव कर लेना ही बहुत ज़रूरी है बच्चे के लिए। तो उसकी गाइडेंस हम यहाँ पर देते हैं। मैं यहाँ देती हूँ कि बच्चे को कैसे घर का खाना जो हेल्दी भी हो और बहुत स्वादिष्ट भी हो, उसकी रेसिपीज़ दी जाती हैं। बच्चे की ग्रोथ के लिए, उसकी हाइट रुक रही है, उसका वेट नहीं बढ़ रहा है, उसका जो प्रॉपर ग्रोथ स्केल है वो नहीं अचीव हो रहा है, तो उसके लिए खाना पीना क्या देना है, प्रोटीन इनटेक कैसे होना चाहिए, फाइबर इनटेक कैसे होना चाहिए, वो सारा बताया जाता है।
ਮੇਰਾ ਦੋਹਤਾ ਸੀ ਜੀ, ਆਪਣਾ ਕੋਈ 6 ਮਹੀਨੇ ਦਾ ਜੀ।
ਅੱਛਾ ਜੀ।
ਇਹਨਾਂ ਨੂੰ ਉਲਟੀਆਂ ਟੱਟੀਆਂ ਆ ਰਹੀਆਂ ਸੀ ਤੇ 3 ਦਿਨ ਇਹਨਾਂ ਨੇ ਐਡਮਿਟ ਰੱਖਿਆ, ਮੁੜ ਕੇ ਇਹਨਾਂ ਛੁੱਟੀ ਦੇ ਦਿੱਤੀ। ਹੋਰ ਅਸੀਂ ਦੁਬਾਰਾ ਸਵੇਰੇ ਸ਼ਾਮ ਆਣ ਕੇ ਤੇ ਅਸੀਂ ਇਹਦਾ ਇਲਾਜ ਕਰਵਾ ਰਹੇ ਹਾਂ, ਟੀਕੇ ਲਵਾ ਰਹੇ ਹਾਂ। ਠੀਕ ਹੈ, ਇਸ ਵੇਲੇ ਉਹਨਾਂ ਨੇ ਮਨ੍ਹਾ ਕਰ ਦਿੱਤਾ ਵਾ ਤੇ ਹੁਣ ਇਹਨੂੰ ਤੁਸੀਂ ਸ਼ਨੀਵਾਰ ਆਣ ਕੇ ਚੈੱਕ ਕਰਾਇਓ। ਇੱਥੋਂ ਤੱਕ ਕਿ ਮੇਰਾ ਬੇਟਾ ਜਿਹੜਾ ਆ, ਇਸ ਵੇਲੇ 27 ਸਾਲ ਦਾ ਆ, ਉਹਨਾਂ ਦਾ ਵੀ ਟ੍ਰੀਟਮੈਂਟ ਬੱਚਿਆਂ ਦਾ ਇੱਥੋਂ ਚੱਲਿਆ ਸੀ। ਇਹ ਜਿਹੜੀ ਬੇਟੀ ਹੈ, ਜਿਹਦਾ ਇਹ ਬੱਚਾ ਵਾ, ਇਹਦਾ ਟ੍ਰੀਟਮੈਂਟ ਵੀ ਇੱਥੋਂ ਚੱਲਦਾ ਸੀ ਜੀ। ਡਾਕਟਰ ਸਾਹਿਬ ਬਹੁਤ ਵਨ ਨੰਬਰ ਆ, ਹਰ ਇੱਕ ਦੀ ਮਦਦ ਕਰਦੇ ਆ, ਗੱਲ ਸੁਣਦੇ ਆ, ਅਮੀਰ ਹੋਵੇ, ਗਰੀਬ ਹੋਵੇ, ਸਾਰਿਆਂ ਨੂੰ ਇੱਕੋ ਜਿਹਾ ਟ੍ਰੀਟਮੈਂਟ ਦਿੰਦੇ ਆ। ਅਸੀਂ ਇਹਨਾਂ ਦੇ ਮਤਲਬ ਘੱਟ ਤੋਂ ਘੱਟ 50 ਸਾਲ ਦੇ ਫੈਨ ਆ ਜੀ। ਬੱਚਾ ਬਿਲਕੁਲ ਠੀਕ ਹੈ ਜੀ, ਆ ਵੇਖੋ ਬੈਠਾ ਹੋਇਆ ਵਾ, ਤੰਦਰੁਸਤ ਆ, ਦੁੱਧ ਪੀ ਰਿਹਾ। ਜਿੱਦਣ ਅਸੀਂ ਲਿਆਏ ਆ, ਕੰਡੀਸ਼ਨ ਬੜੀ ਮਾੜੀ ਸੀ ਮੇਰੀ ਕਿ ਹਲੇ ਬੱਚੀ ਰੋ ਰਹੀ ਸੀ ਉਦਣ, ਤੇ ਡਾਕਟਰ ਸਾਹਿਬ ਨੇ ਹੌਸਲਾ ਦਿੱਤਾ ਵੀ ਤੁਸੀਂ ਕਿਸੇ ਗੱਲ ਦੀ ਘਬਰਾਹਟ ਨਾ ਕਰੋ, ਸ਼ਾਮਾਂ ਤੱਕ ਠੀਕ ਹੋ ਜਾਊਗਾ।
ਸਰ, ਇਹਨਾਂ ਨੂੰ ਪੋਟੀ ਰਾਹੀਂ ਬਲੱਡ ਆਉਂਦਾ ਸੀ ਜੋ ਇਨਫੈਕਸ਼ਨ ਬਹੁਤ ਜ਼ਿਆਦਾ ਸੀ ਜੋ। ਨਾਲ ਇਹ ਹੈਗਾ ਜੋ 5 ਸਾਲ ਦਾ, ਜੋ ਪੰਜਵਾਂ ਸਾਲ ਜਾਂਦਾ ਪਿਆ ਹੈ।
ਕਿੰਨੀ ਏਜ ਹੈ ਬੱਚੇ ਦੀ? ਕੀ ਮੁਸ਼ਕਲ ਆਈ ਸੀ?
ਇਹਨੂੰ ਸਰ ਪੋਟੀਆਂ ਪਾਟੀਆਂ ਆਉਂਦੀਆਂ ਜੋ ਬਲੱਡ ਪੋਟੀ ਰਾਹੀਂ ਤੇ ਇਨਫੈਕਸ਼ਨ ਬਹੁਤ ਜ਼ਿਆਦਾ ਸੀ ਜੋ। ਇਹਨੂੰ ਮਤਲਬ ਇੱਕ ਦੋ ਜਗ੍ਹਾ ਤੋਂ ਹੋਰ ਵੀ ਦਵਾਈ ਖਵਾਈ ਸੀ ਤੇ ਫਰਕ ਨਹੀਂ ਪਿਆ ਜੋ। ਫਿਰ ਸਰ ਹੋਣਾਂ ਕੋਲ ਪਹਿਲਾਂ ਵੀ ਆਪਾਂ ਇਹਨਾਂ ਦਾ ਆਪਰੇਟ ਕਰਵਾਇਆ ਸੀ ਜੋ, ਬਹੁਤ ਵਧੀਆ ਹੋਇਆ ਸੀ ਜੋ, ਤੇ ਬਾਅਦ 'ਚੋਂ ਫਿਰ ਦੁਬਾਰਾ ਆਏ ਆ ਇੱਥੋਂ, ਕਾਫੀ ਫਰਕ ਹੈ ਜੀ, ਹੁਣ ਨੋਰਮਲ ਹੈ ਜੀ।